ਅੱਜ ਦਾ ਜਿਹੜਾ ਕੀ ਮੁੱਦਾ ਰਿਹਾ ਜੀ, ਕੀ
ਮੁੱਦਾ ਇਹ ਰਿਹਾ ਜੀ, ਬਾਜ਼ਾਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਕੁਝ ਬਾਹਰ ਲੋਕ ਗੱਡੀਆਂ ਲਾਉਂਦੇ ਸੀ ਜਾਂ ਬਾਜ਼ਾਰ ਨੇ ਵੀ ਕੋਈ ਰ- ਜਗ੍ਹਾ ਰੋਕੀ ਹੋਈ ਸੀ, ਸਾਰੇ ਖੁਲਾਉਣ ਲਈ ਬਾਜ਼ਾਰ ਨੇ ਵੀ ਸਮਰਥਨ ਦਿੱਤਾ ਵੀ ਅਸੀਂ ਕਰਾਂਗੇ, ਸਾਥ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੇ ਵੀ ਦਿੱਤਾ।
ਅੱਜ ਦਾ ਜੀ ਦੁਕਾਨਦਾਰ ਨੇ ਕੀ ਮਸਲਾ ਸੀ, ਕੀ ਮੁੱਦਾ?
ਦੇਖੋ, ਦੁਕਾਨਦਾਰ ਸਮੂਹ ਦੁਕਾਨਦਾਰ ਸਾਹਨੇਵਾਲ ਜਿਹੜੇ ਇਕੱਠੇ ਹੋਏ ਆ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅੱਜ ਜਿਹੜੀ ਇਹ ਮੇਨ ਮੁੱਦਾ ਸੀ, ਉਹ ਟ੍ਰੈਫਿਕ ਦਾ ਸੀ। ਟ੍ਰੈਫਿਕ ਦੇ ਜ਼ੋਨ ਇੰਚਾਰਜ ਬੁਲਾਏ ਗਏ, ਉਹਨਾਂ ਨੂੰ ਦੱਸਿਆ ਗਿਆ ਟ੍ਰੈਫਿਕ। ਪਰਸੋਂ ਜਿਹੜਾ ਹਾਦਸਾ ਹੋਇਆ ਸਾਡੇ ਸਾਹਨੇਵਾਲ, ਇੱਕ ਨੌਜਵਾਨ ਦੀ ਮੌਤ ਹੋ ਗਈ। ਕੱਲ੍ਹ ਨੂੰ ਕਿਸੇ ਨਾਲ ਵੀ ਇਹ ਭਾਣਾ ਵਰਤ ਸਕਦਾ, ਕੱਲ੍ਹ ਨੂੰ ਸਾਡੇ ਪਰਿਵਾਰ ਚੋਂ ਵੀ ਕੋਈ ਮਰ ਸਕਦਾ, ਸਾਡੇ ਪਰਿਵਾਰ ਚੋਂ ਵੀ ਕੋਈ ਜਾ ਸਕਦਾ, ਕਿਸੇ ਹੋਰ ਪਰਿਵਾਰ ਦਾ ਵੀ ਜਾ ਸਕਦਾ। ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਵੀ ਟ੍ਰੈਫਿਕ ਵਹੀਕਲ ਆ, ਉਹਦੀ ਮੰਗ ਰੱਖੀ ਹੈ ਵੀ ਉਹਦਾ ਜਿਹੜਾ ਸਮਾਂ ਵਾ, ਸਵੇਰੇ ਅੱਠ ਤੋਂ ਸ਼ਾਮ ਦੇ ਅੱਠ ਵਜੇ ਤੱਕ ਬੰਦ ਹੋਵੇ।
ਵੱਡੀਆਂ ਗੱਡੀਆਂ, ਜਿਹੜੀਆਂ ਭਾਰੀ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਕੀਤਾ ਵੀ ਕੁਛ ਨਾ ਕੁਛ ਉਹਨਾਂ ਦਾ ਟਾਈਮ ਕੀਤਾ ਜਾਵੇ, ਇਸ ਟਾਈਮ ਹੋਵੇ, ਸਕੂਲ ਟਾਈਮ ਬੰਦ ਕੀਤਾ ਜਾਵੇ ਜਾਂ ਸਵੇਰ ਤੋਂ ਸ਼ਾਮ ਤੱਕ ਬੰਦ ਕੀਤਾ ਜਾਵੇ। ਉਹ ਪ੍ਰਸ਼ਾਸਨ ਦੇਖ ਕੇ ਉਸ ਹਿਸਾਬ ਨਾਲ ਕਰ ਦੇਣਗੇ ਜੀ, ਵੱਡੀਆਂ ਗੱਡੀਆਂ ਟਰਾਲੇ ਆਉਂਦੇ ਨੇ।
ਇਹੀ ਸਾਡਾ ਮੇਨ ਮੁੱਦਾ ਵਾ ਤੇ ਜਲਦ ਤੋਂ ਜਲਦ ਜਿਹੜਾ ਬਾਈਪਾਸ ਆ, ਉਹ ਬਣਾਇਆ ਜਾਵੇ ਸਾਹਨੇਵਾਲ। ਇਹ ਸਾਰੇ ਦੁਕਾਨਦਾਰਾਂ ਦੀ ਸਮੂਹ ਦੀ ਮੰਗ ਆ। ਬਾਕੀ ਦੁਕਾਨਦਾਰ ਭਾਈਚਾਰਾ ਸਾਰਾ ਪ੍ਰਸ਼ਾਸਨ ਦੇ ਨਾਲ ਆ। ਜਿਵੇਂ ਪ੍ਰਸ਼ਾਸਨ ਕਹੂਗਾ, ਦੁਕਾਨਦਾਰ ਉਹਦੇ ਨਾਲ ਸਹਿਮਤ ਆ। ਦੁਕਾਨਦਾਰ ਉਹ ਤੋਂ ਇੱਕ ਇੰਚ ਵੀ ਬਾਹਰ ਨਹੀਂ। ਪ੍ਰਸ਼ਾਸਨ ਜੇ ਸਾਨੂੰ ਕੋਈ ਸਾਡਾ ਸਮਾਨ ਪਿੱਛੇ ਹਟਾਉਣ ਲਈ ਕਹਿੰਦਾ, ਅਸੀਂ ਪ੍ਰਸ਼ਾਸਨ ਦੇ ਹਰ
ਪ੍ਰਸ਼ਾਸਨ ਨੇ ਪੂਰਾ ਭਰੋਸਾ ਦਿਵਾਇਆ ਜੀ, ਸੀਪੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਵੱਡੇ ਟਰਾਲਿਆਂ ਦਾ ਜਿਸ ਹਿਸਾਬ ਨਾਲ ਹੋਊਗਾ, ਉਹਦੀ ਡਿਵਾਈਡੇਸ਼ਨ ਕਰਕੇ ਕਿਸੇ ਪਾਸੇ ਨੂੰ ਦੇ ਕੇ, ਕਿਉਂਕਿ ਬੰਦ ਤਾਂ ਕਰ ਨਹੀਂ ਸਕਦੇ ਉਹਨੂੰ, ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਡਿਵਾਈਡੇਸ਼ਨ ਕੀਤੀ ਜਾਊਗੀ ਤੇ ਬਾਜ਼ਾਰ ਪੂਰਾ ਨਾਲ ਸਾਥ ਦੇਊਗਾ।
ਦੁਕਾਨਦਾਰ ਕਾਫੀ ਜਿਹੜੀ ਸਮੱਸਿਆ ਹੈ, ਟ੍ਰੈਫਿਕ ਸਮੱਸਿਆ ਨੂੰ ਲੈ ਕੇ ਕਾਫੀ ਸਮੱਸਿਆ ਚੱਲ ਰਹੀ ਹੈ ਤੇ ਆਮ ਤੌਰ ਤੇ ਚੌਂਕ ਦੇ ਵਿੱਚ ਵੀ ਰੇਹੜੀ ਖੜੀ
ਹਾਂ, ਉਹ ਆਪਣੇ ਕਾਰਪੋਰੇਸ਼ਨ ਵਾਲਿਆਂ ਨੂੰ ਕਹਿ ਤਾ ਜੀ, ਜਿਹੜੀ ਰੜੀਆਂ ਰੇਹੜੀਆਂ ਬਣੀ ਉਹ ਵੀ ਚੱਕੀ ਜਾਣਗੇ, ਜਿਹੜਾ ਬਾਜ਼ਾਰ
ਪ੍ਰਸ਼ਾਸਨ ਨੇ ਇਹ ਕਿ ਅ, ਅੱਜ ਜ਼ੋਨ ਇੰਚਾਰਜ ਬਲਜਿੰਦਰ ਜੀ ਆਏ ਸੀ, ਉਹਨਾਂ ਨੇ ਕਿਹਾ ਕਿ ਡੀਸੀਪੀ ਏਸੀਪੀ ਸਾਹਿਬ ਕੱਲ੍ਹ ਨੂੰ ਆਉਣਗੇ, ਉਹ ਮੌਕੇ ਦਾ ਜਾਇਜ਼ਾ ਲੈਣਗੇ। ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਇਸ ਚੀਜ਼ ਨੂੰ ਇੰਪਲੀਮੈਂਟ ਕਰਨਗੇ। ਔਰ ਅਸੀਂ ਇਹਦਾ ਇਹ ਜਿਹੜਾ ਦੁਕਾਨਦਾਰ ਭਾਈਚਾਰਾ ਇਕੱਠਾ ਹੋਇਆ, ਅਸੀਂ ਕਹਿੰਦੇ ਆ ਵੀ ਅਸੀਂ ਇਹ ਇੰਪਲੀਮੈਂਟ ਕਰਾ ਕੇ ਹੀ ਸਾਹ ਲੈਣਾ, ਅਸੀਂ ਉਸ ਤੋਂ ਬਾਅਦ ਬਿਨਾਂ ਸਾਹ ਹੀ।
ਵਿੱਚ ਵੱਡੀਆਂ ਗੱਡੀਆਂ ਜਿਹੜੀਆਂ ਭਾਰੀ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਕੀਤਾ ਵੀ ਕੁਛ ਨਾ ਕੁਛ ਉਹਨਾਂ ਦਾ ਟਾਈਮ ਕੀਤਾ ਜਾਵੇ, ਇਸ ਟਾਈਮ ਹੋਵੇ, ਸਕੂਲ ਟਾਈਮ ਬੰਦ ਕੀਤਾ ਜਾਵੇ ਜਾਂ ਸਵੇਰ ਤੋਂ ਸ਼ਾਮ ਤੱਕ ਬੰਦ ਕੀਤਾ ਜਾਵੇ। ਉਹ ਪ੍ਰਸ਼ਾਸਨ ਦੇਖ ਕੇ ਉਸ ਹਿਸਾਬ ਨਾਲ ਕਰ ਦੇਣਗੇ ਜੀ ਵੱਡੀਆਂ ਗੱਡੀਆਂ ਟਰਾਲੀਆਂ ਹੋਣਗੀਆਂ।
ਇੱਕ ਮਿੰਟ ਜੀ, ਅੱਗੇ ਮਾੜਾ ਇੱਕ
ਇਹ ਟਰਾਲੇ ਅਸੀਂ ਬੰਦ ਕਰਾ ਕੇ ਹਟਣੇ ਆ, ਬੰਦ ਵੀ ਹੋਣੇ ਚਾਹੀਦੇ ਆ। ਇਸ ਤੋਂ ਬਿਨਾਂ ਸਾਡਾ ਵੀ ਇਹ ਬਹੁਤ ਜ਼ਰੂਰੀ ਹੈ, ਇਹ ਬਹੁਤ ਵੱਡੀ ਮੰਗ ਆ, ਸਾਡੇ ਦੁਕਾਨਦਾਰਾਂ ਲਈ ਨਹੀਂ, ਸਾਡੇ ਸ਼ਹਿਰ ਲਈ ਵੱਡੀ ਮੰਗ ਆ। ਸਾਡਾ ਜਿਹੜਾ ਸ਼ਹਿਰ ਆ ਉਹ ਪੀਸਿਆ ਪਿਆ।
ਚਰਚਾ ਵਿੱਚ ਮਤਲਬ ਬਾਜ਼ਾਰ ਦੀ ਸਮੱਸਿਆ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਬਾਜ਼ਾਰ ਦੇ ਵਿੱਚ ਕਾਫੀ ਰਸ਼ ਰਹਿੰਦਾ ਜਾਂ ਫਿਰ ਨਹੀਂ ਖੜੀਆਂ ਮੁਸ਼ਕਿਲ
ਦੇਖੋ, ਅੱਜ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਸਮੂਹ ਦੁਕਾਨਦਾਰ ਪ੍ਰਸ਼ਾਸਨ ਦੇ ਨਾਲ ਨੇ, ਪ੍ਰਸ਼ਾਸਨ ਦੀ ਹਰ ਗੱਲ ਨੂੰ ਮੰਨਣ ਲਈ ਤਿਆਰ ਨੇ। ਅਸੀਂ ਉਹਨਾਂ ਤੋਂ ਇੱਕ ਇੰਚ ਬਾਹਰ ਨਹੀਂ। ਜਦੋਂ ਸਾਨੂੰ ਪ੍ਰਸ਼ਾਸਨ ਸਾਨੂੰ ਕੋਈ ਗੱਲ ਕਹੂਗਾ, ਅਸੀਂ ਪ੍ਰਸ਼ਾਸਨ ਦੇ ਨਾਲ।
ਜੀ ਵਿਨੋਦ ਰੇਜਾ ਜੀ, ਓਮ ਪ੍ਰਕਾਸ਼ ਗੋਇਲ ਜੀ, ਰਾਮ ਸਿੰਘ ਜੀ, ਖੁਸ਼ੀ ਰਾਮ ਜੀ, ਗੈਰੀ ਰੇਜਾ ਜੀ, ਸ਼ਿੰਪੀ ਵੀਰ ਜੀ ਹੋ ਗਏ ਜੀ, ਸ਼ੰਮੀ ਬੇਕਰੀ ਵਾਲੇ ਹੋ ਗਏ ਜੀ, ਰਾਜੂ ਜੀ, ਕਾਫੀ ਜਗ੍ਹਾ ਤੋਂ ਹੋ ਗਿਆ ਰੋਬਿਨ ਬਾਠਾ ਜੀ, ਰਾਜੂ ਭਾਟੀਆ ਜੀ, ਮਨੂ ਜੀ, ਰਾਜੂ ਭਾਟੀਆ ਜੀ, ਜੋਗਿੰਦਰ ਸਿੰਘ ਵਾਲੇ ਜੀ, ਸੋਨੂ ਬਾਠਾ ਜੀ, ਵਿਜੇ ਮੈਡੀਕਲ ਜੀ, ਰਾਮ ਗੋਇਲ ਜੀ, ਬ੍ਰਿਜਮੋਹਨ ਗੋਇਲ ਜੀ, ਪੰਜਾਬ ਮੈਡੀਕਲ ਸਟੋਰ ਵਾਲੇ ਜੀ, ਰਾਹਿਲ ਮੈਨੀ ਜੀ, ਅਜਮੇਰ ਸਿੰਘ ਧਾਲੀਵਾਲ ਜੀ। ਜੇ ਕਿਸੇ ਨੂੰ ਕੋਈ ਲੱਗਦਾ ਇਤਰਾਜ਼ ਕਿਸੇ ਤੋਂ ਦੱਸ ਦਿਓ, ਨਹੀਂ ਤਾਂ ਫਿਰ ਉਹ ਫੁੱਲ ਲਗਾਈ ਹੁੰਦੀ ਹੈ, ਫਿਰ ਹੋ ਜਾਂਦੀ ਹੈ। ਜੇ ਕਿਸੇ ਦਾ ਹਾਂ ਹੋਰ ਦੇਣਾ ਹੋਇਆ ਨਾ ਲੱਗਦਾ ਹੋਇਆ ਤੁਹਾਨੂੰ
ਸਾਡੀ ਮਾਰਕੀਟ ਦੇ ਵਿੱਚ ਰੁਕਣਾ ਹੈ, ਮਾਰਕੀਟ ਦੇ ਵਿੱਚ
ਠੀਕ ਹੈ।
ਸਾਰੀ ਮੰਡੀ ਨਾਲ ਤੋਂ ਬੰਦ ਹੈ ਜੀ।
ਕੋਈ ਰੇਹੜੀ ਫੜੀ ਵੀ ਆਪਣੀ ਆਪਣੀ ਸਾਈਡ ਤੇ ਨਾ ਆਵੇ। ਜਿਹੜੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਉਹ ਇਸ ਚੀਜ਼ ਨੂੰ ਆ ਰਹੀ ਹੈ ਵੀ ਇਹ ਚੀਜ਼ ਸਾਡੇ ਦੁਕਾਨ ਤੇ ਹੋਵੇ। ਇਹ ਕੋਈ ਵੀ ਟੂ ਵੀਲਰ ਵਗੈਰਾ ਜਾਂ ਕੋਈ ਛੋਟੇ ਟੀਕੇ ਨਹੀਂ ਹੋਏਗਾ। ਅੱਗੇ ਦੁਕਾਨ ਬਿਲਕੁਲ ਮਤਲਬ ਪੁਲ ਤੋਂ ਸਾਫ਼ ਹੋਏਗਾ। ਫਸਟ ਟਾਈਮ ਤੁਹਾਨੂੰ ਇੱਕ ਵਾਰ ਦੱਸਿਆ ਜਾਊਗਾ, ਕੰਪਨੀ ਵਾਲੀ ਦੁਕਾਨ ਹੋਣੀ ਚਾਹੀਦੀ।
ਹਾਂਜੀ ਭਾਈ, ਅੱਜ ਦਾ ਜੀ ਦੁਕਾਨਦਾਰ ਇਕੱਠੇ ਹੋਏ ਨੇ, ਕੀ ਮਸਲਾ ਸੀ, ਕੀ ਮੁੱਦਾ ਰੱਖਿਆ ਜੀ?
ਦੇਖੋ, ਦੁਕਾਨਦਾਰ ਸਮੂਹ ਦੁਕਾਨਦਾਰ ਸਾਹਨੇਵਾਲ ਜਿਹੜੇ ਇਕੱਠੇ ਹੋਏ ਆ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅੱਜ ਜਿਹੜੀ ਇਹ ਮੇਨ ਮੁੱਦਾ ਸੀ ਉਹ ਟ੍ਰੈਫਿਕ ਦਾ ਸੀ। ਟ੍ਰੈਫਿਕ ਦੇ ਜ਼ੋਨ ਇੰਚਾਰਜ ਬੁਲਾਏ ਗਏ, ਉਹਨਾਂ ਨੂੰ ਦੱਸਿਆ ਗਿਆ ਟ੍ਰੈਫਿਕ। ਪਰਸੋਂ ਜਿਹੜਾ ਹਾਦਸਾ ਹੋਇਆ ਸਾਡੇ ਸਾਹਨੇਵਾਲ, ਇੱਕ ਨੌਜਵਾਨ ਦੀ ਮੌਤ ਹੋ ਗਈ। ਕੱਲ੍ਹ ਨੂੰ ਕਿਸੇ ਨਾਲ ਵੀ ਇਹ ਭਾਣਾ ਵਰਤ ਸਕਦਾ, ਕੱਲ੍ਹ ਨੂੰ ਸਾਡੇ ਪਰਿਵਾਰ ਚੋਂ ਵੀ ਕੋਈ ਮਰ ਸਕਦਾ, ਸਾਡੇ ਪਰਿਵਾਰ ਚੋਂ ਵੀ ਕੋਈ ਜਾ ਸਕਦਾ, ਕਿਸੇ ਹੋਰ ਪਰਿਵਾਰ ਦਾ ਵੀ ਜਾ ਸਕਦਾ। ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਵੀ ਟ੍ਰੈਫਿਕ ਵਹੀਕਲ ਆ ਉਹਦੀ ਮੰਗ ਰੱਖੀ ਆ ਵੀ ਉਹਦਾ ਜਿਹੜਾ ਸਮਾਂ ਵਾ ਸਵੇਰੇ ਅੱਠ ਤੋਂ ਸ਼ਾਮ ਦੇ ਅੱਠ ਵਜੇ ਤੱਕ ਬੰਦ ਹੋਵੇ। ਇਹੀ ਸਾਡਾ ਮੇਨ ਮੁੱਦਾ ਵਾ ਤੇ ਜਲਦ ਤੋਂ ਜਲਦ ਜਿਹੜਾ ਬਾਈਪਾਸ ਆ ਉਹ ਬਣਾਇਆ ਜਾਵੇ ਸਾਹਨੇਵਾਲ। ਇਹ ਸਾਰੇ ਦੁਕਾਨਦਾਰਾਂ ਦੀ ਸਮੂਹ ਦੀ ਮੰਗ ਆ। ਬਾਕੀ ਦੁਕਾਨਦਾਰ ਭਾਈਚਾਰਾ ਸਾਰਾ ਪ੍ਰਸ਼ਾਸਨ ਦੇ ਨਾਲ ਆ, ਜਿਵੇਂ ਪ੍ਰਸ਼ਾਸਨ ਕਹੂਗਾ ਦੁਕਾਨਦਾਰ ਉਹਦੇ ਨਾਲ ਸਹਿਮਤ ਆ। ਦੁਕਾਨਦਾਰ ਉਹ ਤੋਂ ਇੱਕ ਇੰਚ ਵੀ ਬਾਹਰ ਨਹੀਂ। ਪ੍ਰਸ਼ਾਸਨ ਜੇ ਸਾਨੂੰ ਕੋਈ ਸਾਡਾ ਸਮਾਨ ਪਿੱਛੇ ਹਟਾਉਣ ਲਈ ਕਹਿੰਦਾ, ਅਸੀਂ ਪ੍ਰਸ਼ਾਸਨ ਦੇ ਹਰ ਤਨ ਮਨ ਧਨ ਨਾਲ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਪ੍ਰਸ਼ਾਸਨ ਨੇ ਕੀ ਅਪੀਲ ਕੀ, ਅਹ ਪ੍ਰਸ਼ਾਸਨ ਕਿਸ ਕੀ ਤਰ੍ਹਾਂ ਭਰੋਸਾ ਦਵਾਇਆ?
ਪ੍ਰਸ਼ਾਸਨ ਨੇ ਇਹ ਕਿ ਅੱਜ ਜ਼ੋਨ ਇੰਚਾਰਜ ਪੁਸ਼ਪਿੰਦਰ ਜੀ ਆਏ ਸੀ, ਉਹਨਾਂ ਨੇ ਕਿਹਾ ਕਿ ਡੀਸੀਪੀ ਏਸੀਪੀ ਸਾਹਿਬ ਕੱਲ੍ਹ ਨੂੰ ਆਉਣਗੇ, ਉਹ ਮੌਕੇ ਦਾ ਜਾਇਜ਼ਾ ਲੈਣਗੇ। ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਉਹ ਇਸ ਚੀਜ਼ ਨੂੰ ਇੰਪਲੀਮੈਂਟ ਕਰਾਉਣਗੇ। ਔਰ ਅਸੀਂ ਇਹਦਾ ਇਹ ਜਿਹੜਾ ਦੁਕਾਨਦਾਰ ਭਾਈਚਾਰਾ ਇਕੱਠਾ ਹੋਇਆ, ਅਸੀਂ ਕਹਿੰਦੇ ਹਾਂ ਵੀ ਅਸੀਂ ਇਹ ਇੰਪਲੀਮੈਂਟ ਕਰਾ ਕੇ ਹੀ ਸਾਹ ਲੈਣਾ, ਅਸੀਂ ਉਸ ਤੋਂ ਬਾਅਦ ਬਿਨਾਂ ਸਾਹ ਹੀ ਨਹੀਂ ਲੈਣਾ।
ਹੋਰ ਕਿਹੜੇ ਕਿਹੜੇ
ਇਹ ਟਰਾਲੇ ਅਸੀਂ ਬੰਦ ਕਰਾ ਕੇ ਹਟਣੇ ਆ, ਬੰਦ ਵੀ ਹੋਣੇ ਚਾਹੀਦੇ ਆ। ਇਸ ਤੋਂ ਬਿਨਾਂ ਸਾਡਾ ਵੀ ਇਹ ਬਹੁਤ ਜ਼ਰੂਰੀ ਆ, ਇਹ ਬਹੁਤ ਵੱਡੀ ਮੰਗ ਆ, ਸਾਡੇ ਦੁਕਾਨਦਾਰਾਂ ਲਈ ਨਹੀਂ, ਸਾਡੇ ਸ਼ਹਿਰ ਲਈ ਵੱਡੀ ਮੰਗ ਆ। ਸਾਡਾ ਜਿਹੜਾ ਸ਼ਹਿਰ ਆ ਉਹ ਪੀਸਿਆ ਪਿਆ ਵਾ।
ਹੋਰ ਕਿਹੜੇ ਕਿਹੜੇ ਮੁੱਦਿਆਂ ਤੇ ਚਰਚਾ ਹੋਈ ਹੈ? ਜਿਸ ਤਰ੍ਹਾਂ ਮਤਲਬ ਅਹ ਬਾਜ਼ਾਰ ਦੀ ਸਮੱਸਿਆ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਬਾਜ਼ਾਰ ਦੇ ਵਿੱਚ ਕਾਫੀ ਰਸ਼ ਰਹਿੰਦਾ, ਜਾਂ ਜਿਸ ਤਰ੍ਹਾਂ ਰੇਹੜੀ ਫੜੀਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ।
ਦੇਖੋ, ਅਸ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਸਮੂਹ ਦੁਕਾਨਦਾਰ ਪ੍ਰਸ਼ਾਸਨ ਦੇ ਨਾਲ ਨੇ, ਪ੍ਰਸ਼ਾਸਨ ਦੀ ਹਰ ਗੱਲ ਨੂੰ ਮੰਨਣ ਲਈ ਤਿਆਰ ਨੇ। ਅਸੀਂ ਉਹਨਾਂ ਤੋਂ ਇੱਕ ਇੰਚ ਬਾਹਰ ਨਹੀਂ। ਜਦੋਂ ਸਾਨੂੰ ਪ੍ਰਸ਼ਾਸਨ ਸਾਨੂੰ ਕੋਈ ਗੱਲ ਕਹੂਗਾ, ਅਸੀਂ ਪ੍ਰਸ਼ਾਸਨ ਦੇ ਨਾਲ।
ਅੱਜ ਦਾ ਜਿਹੜਾ ਕੀ- ਕੀ ਮੁੱਦਾ ਰਿਹਾ ਜੀ, ਤਾਂ ਕੀ ਮਤਲਬ ਕਮੇਟੀ
ਮੁੱਦਾ ਇਹ ਰਿਹਾ ਜੀ, ਬਾਜ਼ਾਰ ਦੇ ਵਿੱਚ ਇੱਕ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ, ਕੁਛ ਬਾਹਰ ਲੋਕ ਗੱਡੀਆਂ ਲਾਉਂਦੇ ਸੀ ਜਾਂ ਬਾਜ਼ਾਰ ਨੇ ਵੀ ਕੋਈ ਰ- ਜਗ੍ਹਾ ਰੋਕੀ ਹੋਈ ਸੀ, ਸਾਰੇ ਖਿਲਾਉਣ ਲਈ ਬਾਜ਼ਾਰ ਨੇ ਵੀ ਸਮਰਥਨ ਦਿੱਤਾ ਵੀ ਅਸੀਂ ਕਰਾਂਗੇ, ਸਾਥ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੇ ਵੀ ਦਿੱਤਾ। ਚੌਂਕ ਦੇ ਵਿੱਚ ਇੱਕ ਵੱਡੀਆਂ ਗੱਡੀਆਂ ਜਿਹੜੀਆਂ ਭਾਰੀ ਗੱਡੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਕੀਤਾ ਵੀ ਕੁਛ ਨਾ ਕੁਛ ਉਹਨਾਂ ਦਾ ਟਾਈਮ ਕੀਤਾ ਜਾਵੇ, ਇਸ ਟਾਈਮ ਹੋਵੇ, ਸਕੂਲ ਟਾਈਮ ਬੰਦ ਕੀਤਾ ਜਾਵੇ ਜਾਂ ਸਵੇਰ ਤੋਂ ਸ਼ਾਮ ਤੱਕ ਬੰਦ ਕੀਤਾ ਜਾਵੇ। ਉਹ ਪ੍ਰਸ਼ਾਸਨ ਦੇਖ ਕੇ ਉਸ ਹਿਸਾਬ ਨਾਲ ਕਰ ਦੇਣਗੇ ਜੀ, ਵੱਡੀਆਂ ਗੱਡੀਆਂ ਦੇ ਟਰਾਲੇ ਆਉਂਦੇ ਨੇ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਪ੍ਰਸ਼ਾਸਨ ਨੇ ਕੀ ਅਪੀਲ ਕੀਤੀ?
ਪ੍ਰਸ਼ਾਸਨ ਨੇ ਪੂਰਾ ਭਰੋਸਾ ਦਵਾਇਆ ਜੀ, ਸੀਪੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਵੱਡੇ ਟਰਾਲਿਆਂ ਦਾ ਜਿਸ ਹਿਸਾਬ ਨਾਲ ਹੋਊਗਾ ਉਹਦੀ ਡਿਵਾਈਡੇਸ਼ਨ ਕਰਕੇ ਕਿਸੇ ਪਾਸੇ ਨੂੰ ਦੇ ਕੇ, ਕਿਉਂਕਿ ਬੰਦ ਤਾਂ ਕਰ ਨਹੀਂ ਸਕਦੇ ਉਹਨੂੰ, ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਡਿਵਾਈਡੇਸ਼ਨ ਕੀਤੀ ਜਾਊਗੀ ਤੇ ਬਾਜ਼ਾਰ ਪੂਰਾ ਨਾਲ ਸਾਥ ਦੇਊਗਾ ਜੀ।
ਸਰ, ਆਮ ਤੌਰ ਤੇ ਕਾਫੀ ਜਿਹੜੀਆਂ ਸਮੱਸਿਆ ਜਿਹੜੀਆਂ ਟ੍ਰੈਫਿਕ ਸਮੱਸਿਆ ਨੂੰ ਵੀ ਲੈ ਕੇ ਕਾਫੀ ਸਮੱਸਿਆ ਚੱਲ ਰਹੀ ਆ ਤੇ ਆਮ ਤੌਰ ਤੇ ਚੌਂਕ ਦੇ ਵਿੱਚ ਵੀ ਜਿਸ ਤਰ੍ਹਾਂ ਰੇਹੜੀ ਫੜੀਆਂ ਦੀ ਗੱਲਬਾਤ ਕੀਤੀ ਗਈ,
ਹਾਂ, ਉਹ ਆਪਣੇ ਕਾਰਪੋਰੇਸ਼ਨ ਵਾਲਿਆਂ ਨੂੰ ਕਹਿ ਤਾ ਜੀ, ਜਿਹੜੀ ਰੜੀਆਂ ਰੇਹੜੀਆਂ ਫੜੀਆਂ ਉਹ ਵੀ ਚੱਕੇ ਜਾਣਗੇ। ਜਿਹੜਾ ਬਾਜ਼ਾਰ 'ਚ ਕੋਈ ਸਮਾਨ ਆ ਪਿਆ, ਦੁਕਾਨਦਾਰਾਂ ਦਾ ਪਿਆ ਸਮਾਨ, ਉਹ ਵੀ ਅੱਜ ਵਾਰਨਿੰਗ ਦੇ ਦੇਣਗੇ, ਉਸ ਤੋਂ ਬਾਅਦ ਉਹ ਨਹੀਂ ਤਾਂ ਚੱਕਣਗੇ ਜੀ ਉਹ।
ਜਿਸ ਤਰ੍ਹਾਂ ਮੀਟਿੰਗ ਦੇ ਵਿੱਚ ਹਰ ਵਾਰ ਮੀਟਿੰਗ ਹੁੰਦੀ ਹੈ, ਲੇਕਿਨ ਕੋਈ ਨਾ ਕੋਈ ਜਿਹੜਾ ਦੇਖਿਆ ਜਾਂਦਾ ਕਿ ਮਤਲਬ ਇੱਕ ਦੋ ਦਿਨ ਦਾ ਹੀ ਮਤਲਬ ਦੇਖਿਆ ਅ, ਅਸਰ ਹੁੰਦਾ ਵਾ, ਉਸ ਤੋਂ ਬਾਅਦ ਦੁਬਾਰਾ ਅਸਰ ਨਹੀਂ ਹੁੰਦਾ। ਇਸ ਵਾਰੀ ਕੀ
ਨਹੀਂ, ਇਸ ਵਾਰ ਅਸੀਂ ਕਮੇਟੀ ਤਿਆਰ ਕੀਤੀ ਹੈ ਜੀ, ਬਾਜ਼ਾਰ ਦੀ ਕਮੇਟੀ ਤਿਆਰ ਕੀਤੀ ਆ, ਉਹਦੇ 'ਚ ਗਿਆਰਾਂ ਬਾਰਾਂ ਮੈਂਬਰ ਨੇ, ਹਰੇਕ ਦੁਕਾ ਤਰ੍ਹਾਂ ਦੇ ਦੁਕਾਨਦਾਰ ਲਿਆ ਗਿਆ। ਇਸ ਕਰਕੇ ਉਹ ਐਕਸ਼ਨ ਲਿਆ ਕਰਨਗੇ ਹਰੇਕ ਵਾਰ। ਪਹਿਲਾਂ ਕੀ ਹੁੰਦਾ ਸੀ, ਇਕੱਠੇ ਦੁਕਾਨਦਾਰ ਆਉਂਦੇ ਸੀ, ਬਾਅਦ 'ਚੋਂ ਸਾਰੇ ਇਕੱਠੇ ਨਹੀਂ ਹੁੰਦੇ। ਹੁਣ ਜਿਹੜੇ ਮੈਂਬਰ ਬਣਾਏ ਗਏ ਨੇ, ਉਹ ਮੈਂਬਰ ਆਪਣਾ ਡਿਸੀਜਨ ਲਿਆ ਕਰਨਗੇ, ਸਾਰਾ ਬਾਜ਼ਾਰ ਮੰਨੂਗਾ ਡਿਸੀਜਨ।